ਅੱਜ ਬੜੇ ਭਰੇ ਮਨ ਨਾਲ ਸ਼੍ਰੀ ਚਰਨਜੀਤ ਅਹੂਜਾ ਜੀ ਦੇ ਭੋਗ ਤੇ ਕੁਝ ਕਹਿਣ ਨੂੰ ਸ਼ਬਦ ਨਹੀਂ ਹੈ। ਇੱਕ ਗੱਲ ਜ਼ਰੂਰ ਹੈ, ਅਹੂਜਾ ਸਾਹਿਬ ਨੇ ਆਪਣੀ ਮਿਹਨਤ ਦੇ ਨਾਲ, ਆਪਣੀ ਸੂਝ-ਬੂਝ ਦੇ ਨਾਲ ਪੰਜਾਬੀ ਸੰਗੀਤ ਨੂੰ ਉਹ ਕੁਝ ਦਿੱਤਾ ਹੈ ਜਿਹੜਾ ਸਦੀਆਂ ਤੱਕ ਕਾਇਮ ਰਹੂਗਾ। ਅੱਜ ਉਹ ਸਰੀਰਕ ਤੌਰ ਤੇ ਸਾਡੇ ਵਿੱਚ ਨਹੀਂ ਹੈਗੇ ਨੇ, ਪਰ ਜਿਹੜੀ ਉਹਨਾਂ ਦੀ ਕਿਰਤ, ਜੋ ਉਹਨਾਂ ਨੇ ਕੀਤਾ ਹੈ, ਉਹ ਹਮੇਸ਼ਾ ਯਾਦ ਰੱਖਿਆ ਜਾਊਗਾ। ਪੰਜਾਬੀ ਸੰਗੀਤ ਜਗਤ ਦੇ ਵਿੱਚ ਆਪ ਜੀ ਦੀ ਮਿਹਨਤ ਨੇ ਆਪ ਜੀ ਦਾ ਨਾਮ ਸੰਗੀਤ ਸਮਰਾਟ ਦੇ ਤੌਰ ਤੇ ਪਛਾਣਿਆ ਜਾਂਦਾ ਹੈ। ਤੋ ਅੱਜ ਉਹਨਾਂ ਦੇ ਅੰਤਿਮ ਅਰਦਾਸ ਦੇ ਵਿੱਚ ਆ ਕੇ ਮੈਂ ਇਹੀ ਕਹਿ ਸਕਦਾ ਵੀ ਮਰਨਾ ਸਫਲ ਉਹਨਾਂ ਦਾ ਬਾਹੂ, ਜੀਣ ਜਿਨ੍ਹਾਂ ਦੀਆਂ ਯਾਦਾਂ ਉਹ। ਉਹ ਲੋਕ ਹਮੇਸ਼ਾ ਜਿਉਂਦੇ ਰਹਿੰਦੇ ਨੇ, ਉਹਨਾਂ ਦਾ ਮਰਨਾ ਸਫਲ ਹੁੰਦਾ ਜਿਹਨੂੰ ਲੋਕੀ ਹਮੇਸ਼ਾ ਹਮੇਸ਼ਾ ਯਾਦ ਰੱਖਣ। ਤੇ ਚਰਨਜੀਤ ਅਹੂਜਾ ਇੱਕ ਐਸੀ ਹਸਤੀ ਸਨ ਜੋ ਸਾਤੋਂ ਵਿਛੜ ਗਏ ਨੇ। ਅੱਜ ਉਹਦੀ ਅੰਤਿਮ ਅਰਦਾਸ ਦੇ ਵਿੱਚ ਇੱਥੇ ਆ ਕੇ ਇਹੀ ਕਿਹਾ ਜਾ ਸਕਦਾ ਹੈ ਬਈ ਉਹਨਾਂ ਨੂੰ ਹਮੇਸ਼ਾ ਯਾਦ ਰੱਖਿਆ ਜਾਊਗਾ। ਮੈਂ ਹੀ ਨਹੀਂ ਬਲਕਿ ਪੰਜਾਬੀ ਸਰੋਤੇ, ਪੰਜਾਬੀ ਸੰਗੀਤਕਾਰ, ਪੰਜਾਬੀ ਗੀਤਕਾਰ ਤੇ ਪੰਜਾਬੀ ਗਾਇਕ ਉਹਨਾਂ ਨੂੰ ਹਮੇਸ਼ਾ ਯਾਦ ਰੱਖਣਗੇ। ਪੰਜਾਬ ਉਹਨਾਂ ਨੂੰ ਹਮੇਸ਼ਾ ਯਾਦ ਰੱਖੂਗਾ। ਉਹਨਾਂ ਦੀ ਕਿਰਤ ਨੂੰ, ਉਹਨਾਂ ਦੇ ਸੰਗੀਤ ਨੂੰ ਔਰ ਉਹਨਾਂ ਦੇ ਸੁਭਾਅ ਨੂੰ ਹਮੇਸ਼ਾ ਯਾਦ ਰੱਖਿਆ ਜਾਊਗਾ। ਇੰਨਾ ਹੀ ਕਹਿੰਦਾ ਹੋਇਆ ਮੈਂ ਆਪਣਾ ਸਥਾਨ ਲੈਣਾ। ਜੈ।
ਅੱਜ ਜਨਾਬ ਚਰਨਜੀਤ ਅਹੂਜਾ ਸਾਹਿਬ ਪਿਛਲੇ ਦਿਨਾਂ ਤੋਂ ਸਾਨੂੰ ਛੱਡ ਕੇ ਚਲੇ ਗਏ ਹੈ। ਉਹਨਾਂ ਦਾ ਅੱਜ ਸ਼ਰਧਾਂਜਲੀ ਸਮਾਰੋਹ ਹੈ। ਹਾਜ਼ਰ ਹੋਏ ਹੈ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ।
ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਬਹੁਤ ਹੀ ਵੈਸੇ ਦੁੱਖ ਭਰਿਆ ਦਿਨ ਹੀ ਮੈਂ ਤਾਂ ਕਹਿ ਸਕਦੀ ਹਾਂ, ਕਿਉਂਕਿ ਪੰਜਾਬ ਦਾ ਹੀ ਨਹੀਂ, ਵਰਲਡ ਫੇਮਸ ਜਨਾਬ ਚਰਨਜੀਤ ਅਹੂਜਾ। ਮੇਰਾ ਖਿਆਲ ਹੈ ਨਾ ਇਹੋ ਜਿਹਾ ਮਿਊਜ਼ਿਕ ਡਾਇਰੈਕਟਰ ਪੈਦਾ ਹੋਣਾ ਹੈ ਤੇ ਨਾ ਸੀ ਤੇ ਨਾ ਹੋਣਾ ਹੈ। ਸੋ ਬਹੁਤ ਹੀ ਵੱਡੇ ਲੈਜੈਂਡਰੀ, ਮੇਰੇ ਵੱਡੇ ਵੀਰ, ਮੈਂ ਬੜੇ ਬੜੇ ਮਾਣ ਸਤਿਕਾਰ ਨਾਲ ਉਹਨਾਂ ਨੂੰ ਸ਼ਰਧਾਂਜਲੀ ਅਰਪਿਤ ਕਰਦੀ ਹਾਂ। ਤਾਂ ਅੱਗੋਂ ਅਰਦਾਸ ਕਰਦੀ ਹਾਂ ਕਿ ਪ੍ਰਮਾਤਮਾ ਉਹਨਾਂ ਦੇ ਫਰਜ਼ੰਦ ਸਚਿਨ ਅਹੂਜਾ ਤੇ ਪੰਕਜ ਅਹੂਜਾ ਨੂੰ ਇੰਨੀ ਤਾਕਤ ਬਖਸ਼ੇ ਕਿ ਉਹ ਆਪਣੇ ਫਾਦਰ ਦੇ ਨਕਸ਼ੇ ਕਦਮ ਚੱਲ ਕੇ ਦੁਨੀਆ ਦੇ ਵਿੱਚ ਸਹਿਯੋਗ ਕਰਨ, ਨਾਮ ਬਣਾਉਣ ਆਪਣਾ। ਤੇ ਕਲਾਕਾਰਾਂ ਜਗਤ ਨੂੰ ਵੀ ਮੇਰੇ ਸਾਰਿਆਂ ਨੂੰ ਅਪੀਲ ਹੈ ਕਿ ਅਹੂਜਾ ਜੀ ਆਪਣੇ ਵਿੱਚ ਹੀ ਨੇ, ਕਿਉਂਕਿ ਲੈਜੈਂਡਸ ਨੈਵਰ ਡਾਈ। ਆਪਾਂ ਨਾ ਹੁਣ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਇਹੀ ਹੈ ਕਿ ਆਪਾਂ ਉਹਨਾਂ ਦੇ ਫਰਜ਼ੰਦ ਨੇ ਜਿਹੜੇ ਪੰਕਜ ਅਹੂਜਾ, ਸਚਿਨ ਅਹੂਜਾ, ਉਹਨਾਂ ਦੇ ਸਟੂਡੀਓ ਜਾਇਆ ਕਰੀਏ, ਇਹਨਾਂ ਤੋਂ ਵੱਧ ਤੋਂ ਵੱਧ ਕੰਮ ਕਰਾਈਏ, ਤਾਂ ਕਿ ਚਰਨਜੀਤ ਅਹੂਜਾ ਦੇ ਕੰਮਾਂ ਦੀ ਝਲਕ ਸਚਿਨ ਅਹੂਜਾ ਤੇ ਪੰਕਜ ਅਹੂਜਾ ਚੋਂ ਮਿਲੇ, ਔਰ ਮਿਲ ਵੀ ਰਹੀ ਹੈ। ਦੇ ਬਹੁਤ ਦੋਨੇ ਭਰਾ ਬਹੁਤ ਹੀ ਅੱਛੇ ਮਿਊਜ਼ਿਕ ਡਾਇਰੈਕਟਰ ਨੇ। ਇਹਦੇ ਨਾਲ ਹੀ ਮੈਂ ਖਿਮਾ ਦੀ ਜਾਚਕ ਹਾਂ, ਸ਼ਰਧਾਂਜਲੀ ਅਰਪਿਤ ਕਰਦੀ ਹਾਂ ਆਪਣੇ ਵੀਰ ਨੂੰ ਬੜੇ ਪਿਆਰ ਨਾਲ। Thank you.
ਸੰਗੀਤ ਦਾ ਯੁੱਗ ਚਲਾ ਗਿਆ, ਬੋਲਣਾ ਕੀ, ਬੋਲ ਨਹੀਂ ਹੁੰਦਾ।
ਬਹੁਤ ਮਾੜਾ ਹੋਇਆ, ਜੋ ਵੀ ਹੋਇਆ, ਬਹੁਤ ਮਾੜਾ ਹੋਇਆ।
ਚਲੋ ਚੱਲੀ ਦਾ ਮੇਲਾ ਲੱਗਾ, ਸਭ ਦੀ ਕੂਚ ਤਿਆਰੀ ਏ। ਚਲੋ ਚੱਲੀ ਦਾ ਮੇਲਾ ਲੱਗਾ, ਸਭ ਦੀ ਕੂਚ ਤਿਆਰੀ ਏ, ਪਰ ਇਸੇ ਗੱਲ ਦਾ ਪਤਾ ਨਹੀਂ ਲੱਗਦਾ ਭਲਕੇ ਕਿਹਦੀ ਵਾਰੀ ਏ। ਸੋ ਸਾਡੇ ਚੋਂ ਸਦਾ ਲਈ ਜਿਸਮਾਨੀ ਤੌਰ ਤੇ ਵਿਛੜ ਗਏ ਸੰਗੀਤ ਸਮਰਾਟ ਜਨਾਬ ਚਰਨਜੀਤ ਅਹੂਜਾ ਸਾਹਿਬ, ਜਿਨ੍ਹਾਂ ਨੂੰ ਅਸੀਂ ਬਹੁਤ ਸਾਰੇ ਕਲਾਕਾਰ ਗੁਰੂ ਜੀ ਦਾ ਰੁਤਬਾ ਦਿੱਤਾ ਉਹਨਾਂ ਨੂੰ, ਔਰ ਅੱਜ ਉਹ ਦੁਨੀਆ ਤੋਂ ਰੁਖਸਤ ਹੋ ਗਏ ਆ। ਲੇਕਿਨ ਉਹਨਾਂ ਦਾ ਬਣਾਇਆ ਹੋਇਆ ਮਿਊਜ਼ਿਕ, ਬਣਾਏ ਹੋਏ ਕੰਪੋਜੀਸ਼ਨ, ਬਣਾਏ ਹੋਏ ਸਾਰੇ ਸੰਗੀਤ ਨੂੰ ਹਮੇਸ਼ਾ ਦੁਨੀਆ ਦੇ ਵਿੱਚ ਜਿਹੜਾ ਉਹ ਪਿਆਰ ਮਿਲਿਆ ਵੀ ਆ, ਤੇ ਹੁਣ ਉਸ ਤੋਂ ਵੀ ਜ਼ਿਆਦਾ ਰਹਿੰਦੀ ਦੁਨੀਆ ਲਾ ਕਿਆਮਤ ਤੱਕ ਉਹਨਾਂ ਦੇ ਇਸ ਸੰਗੀਤ ਜਿਹੜਾ ਜਿਉਂਦਾ ਰਹਿਣਾ, ਕਿਉਂਕਿ ਪੰਜਾਬੀ ਇੰਡਸਟਰੀ ਦੇ ਵਿੱਚ ਉਹ ਲਕਸ਼ਮੀਕਾਂਤ ਪਿਆਰੇ ਲਾਲ ਜੀ ਵਰਗਾ ਉਹਨਾਂ ਦਾ ਰੁਤਬਾ ਸੀ, ਤੇ ਪੰਜਾਬੀ ਇੰਡਸਟਰੀ ਵਿੱਚ ਜਿਹੋ ਜਿਹਾ ਉਹਨਾਂ ਨੇ ਮਿਊਜ਼ਿਕ ਦਿੱਤਾ, ਨਾ ਅੱਜ ਤੱਕ ਉਹਨਾਂ ਦਾ ਬਣਿਆ ਤੇ ਨਾ ਬਣਨਾ ਤੇ ਨਾ ਪਹਿਲਾਂ ਸੀ। ਇਹ ਅੱਜ ਦਾ ਜਿਹੜਾ ਯੁੱਗ ਹੈ, ਇਹ ਬੜਾ ਕੰਪਿਊਟਰ ਵਾਲਾ ਯੁੱਗ ਹੈ। ਉਦੋਂ ਮੈਨੂੰ ਯਾਦ ਹੈ ਕਿ ਜਦੋਂ ਮੈਂ ਪਹਿਲੀ ਵਾਰ ਗੁਰੂ ਜੀ ਨੂੰ ਮਿਲਿਆ ਸੀ ਤੇ 1982 83 ਦੇ ਵਿੱਚ ਅਸੀਂ ਦਿੱਲੀ ਦੇ ਵਿੱਚ ਮਿਲੇ ਆ, ਤੇ ਉਦੋਂ ਟੂ ਟਰੈਕ ਹੁੰਦਾ ਸੀਗਾ HMV studio, ਤੇ HMV studio ਦੇ ਵਿੱਚ ਇਹੋ ਜਿਹੀ ਰਿਕਾਰਡਿੰਗ ਕਰਨੀ ਜਿਹਦੇ ਵਿੱਚ ਲਾਈਵ ਚੱਲਦਾ ਸੀ ਸਾਰਾ ਕੁਝ। ਅੱਜ ਤਾਂ ਬਹੁਤ ਯੁੱਗ ਚੇਂਜ ਹੋ ਗਿਆ, ਬਹੁਤ ਕੁਝ ਚੇਂਜ ਹੋ ਗਿਆ। ਹੁਣ ਤਾਂ ਟਰੈਕ ਜਿਹੜੇ ਅਨੇਕਾਂ ਨੇ, ਮਤਲਬ ਗਿਣਤੀ ਕੋਈ ਨਹੀਂ ਹੈ ਵੀ ਕਿੰਨੇ ਟਰੈਕ ਹੈ। ਉਦੋਂ ਟੂ ਟਰੈਕ ਦੇ ਵਿੱਚ ਰਿਕਾਰਡਿੰਗ ਹੁੰਦੀ ਸੀ, ਤੇ ਜਦੋਂ ਕਿਤੇ ਕੋਈ ਇਦਾਂ ਦੀ ਮਿਸਟੇਕ ਹੋ ਜਾਣੀ ਤੇ ਇੱਕ ਸਪੂਲ ਚੱਲਦਾ ਹੁੰਦਾ ਸੀ, ਵੱਡਾ ਸਾਰਾ ਸਪੂਲ, ਤੇ ਉਹਦੀ ਕਟਿੰਗ ਕਰਕੇ ਉਹਨਾਂ ਨੇ ਜੋੜ ਐਸਾ ਲਾਉਣਾ ਕਿ ਤੁਸੀਂ ਮਤਲਬ ਸੋਚ ਨਹੀਂ ਸਕਦੇ ਸੀ ਵੀ ਇੱਥੇ ਜੋੜ ਲੱਗਾ ਹੋਇਆ। ਤੇ ਸੰਗੀਤ ਦੇ ਨਾਲ ਨਾਲ ਉਹ ਵੈਸੇ ਵੀ ਇਨਸਾਨੀ ਤੌਰ ਤੇ ਵੀ ਉਹਨਾਂ ਨੇ ਸਾਨੂੰ ਦੱਸਿਆ ਵੀ ਜੀਣਾ ਕਿਵੇਂ ਆ, ਕਿਵੇਂ ਤੁਹਾਡਾ ਅਸੂਲ ਹੋਣੇ ਚਾਹੀਦੇ ਆ, ਕੀ ਤੁਹਾਡਾ ਲਾਈਫ ਹੋਣੀ ਚਾਹੀਦੀ ਹੈ। ਸੋ ਇਹੋ ਜਿਹੇ ਮਹਾਨ ਸੰਗੀਤ ਸਮਰਾਟ ਜਿਹੜੇ ਆ, ਉਹ ਯੁੱਗਾਂ 'ਚ ਕਿਤੇ ਸਦੀਆਂ ਬਾਅਦ, ਕਿਤੇ ਮੁੱਦਤਾਂ ਬਾਅਦ ਇਹੋ ਜਿਹਾ ਪੈਦਾ ਹੁੰਦੇ ਆ, ਤੇ ਸਦਾ ਲਈ ਸਾਨੂੰ ਉਹ ਵਿਛੜ ਕੇ ਸਾਨੂੰ ਸਦਾ ਲਈ ਜਿਸਮਾਨੀ ਤੌਰ ਤੇ ਸਾਡੇ ਤੋਂ ਉਹ ਵਿਛੜ ਗਏ ਨੇ। ਤੇ ਅਸੀਂ ਇਹੀ ਅਰਦਾਸ ਕਰਾਂਗੇ ਉਸ ਮਾਲਕ ਦੇ ਚਰਨਾਂ 'ਚ, ਪਰਮਾਤਮਾ ਦੇ ਚਰਨਾਂ 'ਚ, ਸੋਹਣੇ ਰੱਬ ਦੇ ਚਰਨਾਂ 'ਚ ਕਿ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰੇ। ਇਹ ਸਾਰੇ ਕਿਉਂਕਿ ਬੱਚੇ ਅੱਜ ਸਾਡੇ ਗੁਲਸ਼ਨ ਭਾਜੀ, ਉਹਨਾਂ ਤੋਂ, ਗੁਰੂ ਜੀ ਤੋਂ ਛੋਟੇ ਗੁਲਸ਼ਨ ਅਹੂਜਾ ਸਾਹਿਬ, ਉਹਨਾਂ ਦਾ ਬੱਚੇ ਜਿਹੜੇ ਸੀ ਉਹ ਵੀ ਗੁਰੂ ਜੀ ਉਹਨਾਂ ਨੂੰ ਬੱਚਿਆਂ ਦੀ ਤਰ੍ਹਾਂ ਰੱਖਦੇ ਸੀਗੇ, ਇੱਕ ਫਾਦਰ ਦਾ ਹੀ ਉਹਨਾਂ ਨੇ ਰੁਤਬਾ ਦਿੱਤਾ ਸੀ। ਲੇਕਿਨ ਉਹਨਾਂ ਬੱਚਿਆਂ ਦਾ ਵੀ ਮੇਰਾ ਖਿਆਲ ਆ ਵੀ ਅੱਜ ਜਿਹੜਾ ਬਾਪ ਜਿਹੜਾ ਉਹ ਦੁਨੀਆ ਤੋਂ ਚਲੇ ਗਿਆ, ਤੇ ਇਸ ਕਰਕੇ ਸਾਡੀ ਇੱਕ ਨਿੱਘੀ ਸ਼ਰਧਾਂਜਲੀ ਹੈ ਹੁਣ ਉਹਨਾਂ ਦੇ ਚਰਨਾਂ 'ਚ, ਤੇ ਪ੍ਰਮਾਤਮਾ ਦੇ ਅੱਗੇ ਅਰਦਾਸ ਹੈ ਕਿ ਰੱਬ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਨਮਸਕਾਰ। ਅੱਜ ਬਹੁਤ ਹੀ ਮਨ ਬਹੁਤ ਉਦਾਸ ਹੈ ਕਿਉਂਕਿ ਗੁਰੂ ਜੀ ਸਾਡੇ ਸੰਗੀਤ ਸਮਰਾਟ ਚਰਨਜੀਤ ਅਹੂਜਾ ਸਾਹਿਬ, ਅੱਜ ਉਹਨਾਂ ਦਾ ਭੋਗ ਹੈ ਔਰ ਕਦੇ ਸੋਚਿਆ ਵੀ ਨਹੀਂ ਸੀ ਵੀ ਇੰਨੀ ਛੋਟੀ ਉਮਰ 'ਚ, 73 ਕੋਈ ਜ਼ਿਆਦਾ ਲੰਬੀ ਉਮਰ ਨਹੀਂ ਹੁੰਦੀ, ਬਹੁਤ ਛੋਟੀ ਉਮਰ ਸੀਗੀ। ਜਿੱਡੇ ਵੱਡੇ ਉਹ ਸੰਗੀਤਕਾਰ ਜਿਨ੍ਹਾਂ ਨੇ ਹੋਰ ਅਜੇ ਸਾਨੂੰ ਬਹੁਤ ਕੁਝ ਦੇਣਾ ਸੀਗਾ, ਉਹ ਦੇ ਕੇ ਤੇ ਬਹੁਤ ਕੁਝ ਗਏ, ਪਰ ਅਜੇ ਹੋਰ ਉਹਨਾਂ ਕੋਲ ਸਿੱਖਣਾ ਸੀ ਅਸੀਂ। ਮੈਂ ਛੋਟੀ ਉਮਰ 'ਚ ਉਹਨਾਂ ਕੋਲ ਆ ਗਿਆ ਸੀਗਾ। 15 ਸਾਲ ਮੈਂ ਸਟੂਡੀਓ ਦੇ ਵਿੱਚ ਰਿਹਾ ਉਹਨਾਂ ਦੇ ਕੋਲ ਔਰ ਮੈਂ ਮੋਸਟਲੀ ਸਿੰਗਰਾਂ ਨੂੰ ਉੱਥੇ ਗਾਉਂਦਿਆਂ ਵੇਖਿਆ ਔਰ ਵੇਖ ਵੇਖ ਕੇ ਸਿੱਖਿਆ ਵੀ ਹੈ। ਔਰ ਮੈਂ ਗੁਰੂ ਜੀ ਹੋਰਾਂ ਦੇ ਨਾਲ ਜਦੋਂ ਰਿਕਾਰਡਿੰਗ ਹੁੰਦੀ ਸੀ, ਕੋਈ ਨਹੀਂ ਸੁਣਦਾ ਸੀ, ਦੋਨੇ ਹੁੰਦੇ ਸੀ ਪਿਓ ਪੁੱਤ। 15 ਸਾਲ ਮੈਂ ਉਹਨਾਂ ਦੇ ਨਾਲ, ਉਹ ਕਹਿੰਦੇ ਹੁੰਦੇ ਸੀ, "ਤੂੰ ਇਹ ਬਸ ਬਟਨ ਦਬਾਉਣਾ", ਉੱਧਰੋਂ ਉਹਨਾਂ ਨੇ ਪੀਸ ਵਜਾਉਣਾ ਹਾਰਮੋਨੀਅਮ ਦਾ। ਬਹੁਤ ਮਿਹਨਤੀ ਸੀਗੇ, ਮਤਲਬ ਕਿ ਸਾਰੀ ਰਾਤ ਨਾ ਸੌਣਾ ਤੇ ਨਾ ਸੌਣ ਦਿੰਦੇ ਸੀ ਕਿਸੇ ਨੂੰ। ਔਰ ਮੈਂ ਕਿਉਂਕਿ ਮੈਂ ਆਪਣੇ ਹੱਡੀ ਮੈਂ ਉੱਥੇ ਆਪਣੇ ਤਨ ਤੇ ਹੰਡਾਇਆ, ਸਾਰਾ ਵੇਖਿਆ ਹੋਇਆ, ਮੈਂ ਪਰਸਨਲੀ ਮੈਂ ਵੇਖਿਆ ਹੋਇਆ ਸਾਰਾ ਕੁਝ। ਔਰ ਬਹੁਤ ਹੀ ਕੰਮ ਦੇ ਬਹੁਤ ਬਰੀਕ ਸੀਗੇ, ਔਰ ਆਪਾਂ ਨੂੰ ਪਤਾ ਹੀ ਸਾਰਿਆਂ ਨੂੰ, ਜੱਟ ਜੰਬਲੇ ਤੋਂ ਲੈ ਕੇ ਤੇ ਮੈਂ ਛੋਟਾ ਜਿਹਾ ਕਲਾਕਾਰ Gulzar Lahoriya, ਮੇਰੇ ਤੱਕ ਉਹਨਾਂ ਨੇ ਅੱਗੋਂ ਹੋਰ ਵੀ ਅਜੇ ਬੜਿਆਂ ਨੂੰ ਗਾਉਣਾ ਸੀਗਾ। ਪਰ ਚਲੋ, ਜੋ ਉਹਦਾ ਹੁਕਮ ਹੈ, ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ, ਜੋ ਉਹਦਾ ਹੁਕਮ ਹੈ ਉਸ ਤਰ੍ਹਾਂ ਆਪਾਂ ਚੱਲਣਾ ਪੈਣਾ। ਔਰ ਅੱਜ ਦੂਰੋਂ ਦੂਰੋਂ, ਨੇੜਿਓਂ ਔਰ ਰਿਸ਼ਤੇਦਾਰ, ਭੈਣ ਭਰਾ, ਸਾਰੇ ਸਾਡੇ ਪੰਜਾਬ ਦੇ ਕਲਾਕਾਰ ਵਿਦੇਸ਼ਾਂ ਤੋਂ ਵੀ ਆਏ ਹੋਏ ਆ ਤੇ ਉਹਨਾਂ ਸਾਰਿਆਂ ਨੂੰ ਜੀ ਆਇਆਂ ਸਾਡੇ ਵੱਲੋਂ, ਕਿਉਂਕਿ ਅਸੀਂ ਬੱਚੇ ਆ। ਅਸੀਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਆ ਕਿ ਤੁਸੀਂ ਸਮਾਂ ਕੱਢ ਕੇ ਇੱਥੇ ਪਹੁੰਚੇ ਹੋ। ਔਰ ਸਚਿਨ ਅਹੂਜਾ, ਪੰਕਜ ਅਹੂਜਾ, ਲਵ ਕੁਸ਼, ਛੋਟੇ ਵੀਰ, ਇਹ ਛੋਟੇ ਛੋਟੇ ਹੁੰਦੇ ਸੀ ਜਦੋਂ ਮੈਂ ਸਚਿਨ ਤੇ 8ਵੀਂ ਚ ਹੁੰਦਾ ਸੀ ਤੇ ਪੰਕਜ 6ਵੀਂ 7ਵੀਂ ਚ ਹੁੰਦਾ ਸੀ। ਔਰ ਮੈਂ ਇਹਨਾਂ ਦੇ ਨਾਲ ਖੇਲ ਕੇ ਖੇਲ ਕੇ ਜਵਾਨ ਵੀ ਹੋਇਆ ਔਰ ਮੈਂ ਬਹੁਤ ਬਹਿਣਾ ਉੱਠਣਾ ਸਿੱਖਿਆ, ਦੁਨੀਆ ਦੇ ਵਿਚਰਨਾ ਕਿੱਦਾਂ। ਸੋ ਬੜੇ ਦੁੱਖ ਦੀ ਗੱਲ ਆ, ਪਰ ਉਹਨਾਂ ਦਾ ਸੰਗੀਤ ਹਮੇਸ਼ਾ ਹੀ ਸਦਾ ਜਿਉਂਦਾ ਰਹੇਗਾ ਔਰ ਅਸੀਂ ਲੋਕਾਂ ਤੋਂ ਹੋਰ ਵੀ ਸਿੱਖਿਆ ਲੈਂਦੇ ਰਵਾਂਗੇ। ਬਾਕੀ ਬੱਚਿਆਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਤੰਦਰੁਸਤੀ ਬਖਸ਼ੇ ਔਰ ਅੱਗੋਂ ਕੰਮ ਕਰਨ ਦਾ ਬਲ ਬਖਸ਼ੇ ਔਰ ਮਾਤਾ ਜੀ ਸਾਡੇ ਬੀਬੀ ਜੀ ਹੋਰਾਂ ਨੂੰ ਬਹੁਤ ਸਾਰਾ ਬਲ ਬਖਸ਼ੇ, ਕਿਉਂਕਿ ਬੀਬੀ ਜੀ ਇੱਕ ਗੁਰੂ ਰੂਪ ਨੇ, ਬਹੁਤ ਹੀ ਸ਼ਰੀਫ, ਬਹੁਤ ਹੀ ਮਤਲਬ ਕਿ ਉਹਨਾਂ ਬਾਰੇ ਗੱਲ ਉਹ ਲਫ਼ਜ਼ ਹੀ ਨਹੀਂ ਮੈਂ ਕਿੱਦਾਂ ਸਿਫਤ ਕਰ ਸਕਾਂ। ਮਿਹਰਬਾਨੀ ਜੀ, ਸਤਿ ਸ਼੍ਰੀ ਅਕਾਲ, ਨਮਸਕਾਰ, ਮਿਹਰਬਾਨੀ।